जो पीना है अपना यहाँ से प्रॉपर
किसी से लेके नहीं पीनी। कोई गाड़ी में, आपको क्या पता वो कौन है?
ਅੰਮ੍ਰਿਤਸਰ ਵਿੱਚ ਹੋਈ ਹੁੱਚ ਟ੍ਰੈਜਡੀ ਦੇ ਸੰਬੰਧ ਵਿੱਚ ਅਸੀਂ, ਜਿਹਦੇ ਵਿੱਚ ਚੌਵੀ ਲੋਕ ਜ਼ਹਿਰੀਲੀ ਸ਼ਰਾਬ ਪੀ ਕੇ ਮਾਰੇ ਗਏ ਨੇ, ਉਹਦੇ ਸੰਬੰਧ ਵਿੱਚ ਅਸੀਂ ਅੱਜ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਦੁਖਦ ਘਟਨਾ ਪੂਰੇ ਪੰਜਾਬ ਵਿੱਚ ਕਿਤੇ ਹੋਰ ਨਾ ਹੋਵੇ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਸ਼੍ਰੀ ਅਸ਼ੋਕ ਚਲੋਤਰਾ ਜੀ, ਸਾਡੇ ਅਸਿਸਟੈਂਟ ਕਮਿਸ਼ਨਰ ਰੋਪੜ ਰੇਂਜ ਰੋਪੜ ਜੀ ਦੀ ਅਗਵਾਈ ਹੇਠ ਅਸੀਂ ਪੂਰੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਸਪੈਸ਼ਲ ਕੈਂਪੇਨ ਚਲਾਈ, ਜਿਸ ਦੇ ਮੱਦੇਨਜ਼ਰ ਅੱਜ ਅਸੀਂ ਜੀਰਕਪੁਰ ਦੇ ਵਿੱਚ ਅਲੱਗ-ਅਲੱਗ ਭੱਠਿਆਂ ਤੇ ਅਤੇ ਝੁੱਗੀਆਂ ਵਿੱਚ ਰਹਿੰਦੇ ਲੋਕਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਜਾਗਰੂਕ ਕੀਤਾ ਕਿ ਰੂੜੀ ਮਾਰਕਾ ਸ਼ਰਾਬ ਜਾਂ ਨਕਲੀ ਸ਼ਰਾਬ, ਜੋ ਤੁਹਾਨੂੰ ਕੋਈ ਮਾੜਾ ਅਨਸਰ ਆ ਕੇ ਤੁਹਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦਾ ਹੈ ਕਿ ਇਹ ਸਸਤੀ ਸ਼ਰਾਬ ਪੀ ਲਓ, ਉਸ ਤੋਂ ਬਚ ਕੇ ਰਹੋ ਅਤੇ ਇਹ ਸ਼ਰਾਬ ਦਾ ਸੇਵਨ ਨਾ ਆਪ ਕਰੋ ਤੇ ਨਾਲੇ ਲੋਕਾਂ ਨੂੰ ਵੀ, ਹੋਰਾਂ ਨੂੰ ਵੀ ਜਾਗਰੂਕ ਕਰੋ, ਠੀਕ ਹੈ। ਅਗਰ ਕੋਈ ਇਸ ਤਰ੍ਹਾਂ ਦਾ ਮਾੜਾ ਅਨਸਰ ਤੁਹਾਨੂੰ ਕੰਟੈਕਟ ਕਰਦਾ ਹੈ, ਤਾਂ ਉਹਦੀ ਸੂਚਨਾ ਤੁਸੀਂ ਸਾਨੂੰ ਲੋਕਲ ਪੁਲਿਸ ਨੂੰ ਦਿਓ, ਸਾਨੂੰ ਦਿਓ, ਸਾਡੇ ਡਿਪਾਰਟਮੈਂਟ ਦੇ ਨ- ਨੰਬਰਾਂ ਤੇ ਦਿਓ, ਤਾਂ ਜੋ ਅਸੀਂ ਉਹਨਾਂ ਨੂੰ ਪਕੜ ਸਕੀਏ ਤੇ ਇਸ ਤਰ੍ਹਾਂ ਦੀ ਦੁਕਾਨ।